ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਬਲਿਕ ਦਾ ਕਿ ਉਹਨਾਂ ਨੇ ਟਾਈਮ ਕੱਢਿਆ ਔਰ ਅਸੀਂ ਸਾਰੇ ਇੱਥੇ ਕਰਮੋ ਡਿਉਢੀ ਚੌਂਕ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਕਿ ਪੁਰਾਣਾ ਗੁਰੂ ਨਗਰੀ ਦਾ, ਮੈਂ ਇਹਨੂੰ ਸਮਝਦਾ ਕਿ ਪੁਰਾਣਾ ਜੋ ਬਾਜ਼ਾਰ ਹੈ ਜਾਂ ਮਾਰਕੀਟ ਏਰੀਆ ਇੱਥੇ ਹੀ ਹੈ ਔਰ ਸਾਰੇ ਆਸ-ਪਾਸ ਦੇ ਸਾਰੇ trader association, market association, business association ਦੇ ਲੋਕ ਇੱਥੇ ਆਏ ਨੇ। ਬੜਾ ਅੱਛੀਆਂ ਵਿਚਾਰਾਂ ਹੋਈਆਂ ਔਰ ਸਾਰੇ ਅੱਛੇ ਸੁਜੈਸ਼ਨ ਆਏ ਹੈ, ਚਾਹੇ ਉਹ ਕੋਈ ਸਾਈਨੇਜ ਲਵਾਉਣ ਦੀ ਲੋੜ ਹੈ, ਕੋਈ ਬੋਰਡ ਲਵਾਉਣੇ ਆ, ਉਹ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਕਾਰਪੋਰੇਸ਼ਨ ਨੂੰ ਕਹਿ ਕੇ ਕਮਿਸ਼ਨਰ ਸਾਹਿਬ ਨੂੰ ਜਲਦੀ ਲਵਾਵਾਂਗਾ। ਪਾਰਕਿੰਗਸ ਬਾਰੇ ਗੱਲ ਹੋਈ ਹੈ, ਟ੍ਰੈਫਿਕ ਬਾਰੇ ਹੋਈ ਹੈ, ਡਰੱਗਸ ਬਾਰੇ ਵੀ ਅਸੀਂ ਗੱਲਾਂ ਕੀਤੀਆਂ, ਚਾਈਨਾ ਡੋਰ ਬਾਰੇ ਵੀ ਗੱਲਾਂ ਕੀਤੀਆਂ ਔਰ ਕਿਤੇ ਕਿਤੇ ਟ੍ਰੈਫਿਕ ਨੂੰ ਵਨ ਵੇ ਕਰਨਾ ਜਾਂ ਪੀਸੀਆਰ ਦੀ ਜਿਹੜੀ ਪੋਜੀਸ਼ਨਿੰਗ ਹੈ, ਉਹਦਾ ਕੋਈ ਹਾਲਟਿੰਗ ਪੁਆਇੰਟ ਚੇਂਜ ਕਰਨਾ, ਉਹ ਸਾਰੀਆਂ ਚੀਜ਼ਾਂ ਅੱਜ ਡਿਸਕਸ ਹੋਈਆਂ ਔਰ ਅਸੀਂ ਔਨ ਸਪੌਟ ਇਹਦੇ ਫੈਸਲੇ ਲਏ ਨੇ। ਮੈਨੂੰ ਬੜੀ ਖੁਸ਼ੀ ਹੈ ਇਸ ਦੱਸਦੇ ਹੋਏ ਕਿ ਬੜਾ ਇੱਕ ਹੁੰਗਾਰਾ ਬਹੁਤ ਪੋਜ਼ਿਟਿਵ ਮਿਲਿਆ ਸਾਨੂੰ ਪਬਲਿਕ ਵੱਲੋਂ ਔਰ ਇਦਾਂ ਲੱਗਿਆ ਕਿ ਸਾਰਿਆਂ ਨੇ ਆਪਣੀ ਮਤਲਬ ਬਿਨਾਂ ਝਿਜਕ ਤੋਂ ਆਪਣੀਆਂ ਪ੍ਰੋਬਲਮਸ ਰੱਖੀਆਂ ਔਰ ਅਸੀਂ ਔਨ ਸਪੌਟ ਉਹਨਾਂ ਨੂੰ ਸੋਲਵ ਵੀ ਕੀਤਾ। ਜਿਹੜੀਆਂ ਦੂਸਰੇ ਡਿਪਾਰਟਮੈਂਟਸ ਨਾਲ ਰਿਲੇਟਡ ਨੇ, ਉਹਨਾਂ ਨੂੰ ਅਸੀਂ ਅੱਗੇ ਕਰਾਂਗੇ। ਈ ਰਿਕਸ਼ਾ ਬਾਰੇ ਕਾਫੀ ਜ਼ਿਆਦਾ ਗੱਲਾਂ ਹੋਈਆਂ, ਉਹ ਆਰਟੀਏ ਸਾਹਿਬ ਤੇ ਡੀਸੀ ਅੰਮ੍ਰਿਤਸਰ ਨਾਲ ਡੈਫੀਨਿਟਲੀ ਟੇਕ ਅਪ ਕਰਕੇ ਉਹਦਾ ਅਸੀਂ ਕੋਈ ਇਹੋ ਜਿਹਾ ਸਿਸਟਮ ਬਣਾਵਾਂਗੇ ਸੋ that ਇਹ ਜਿਹੜੀ ਲੋਕਾਂ ਦੇ ਵਿੱਚ ਉਹਦੀ ਡਿਫਿਕਲਟੀ ਆ ਰਹੀ ਹੈ, ਉਹਨੂੰ ਦੂਰ। ਉਹੀ ਗੱਲ ਕਰ ਰਹੇ ਹਾਂ ਕਿ ਹੁਣ ਇਹ ਜਿਹੜੀ ਇੱਥੇ ਇੱਕ ਸੁਜੈਸ਼ਨ ਆਇਆ ਬੜਾ ਅੱਛਾ, ਉਹਨੂੰ ਕਿੱਦਾਂ ਇੰਪਲੀਮੈਂਟ ਕਰਨਾ, ਉਹੀ ਮੈਂ ਤੁਹਾਨੂੰ ਦੱਸ ਰਿਹਾ ਨਾ। ਇਹ ਕਹਿ ਰਹੇ ਵੀ ਕੁਝ ਬੰਦਿਆਂ ਨੂੰ ਆਪਾਂ ਕੁਝ ਏਰੀਏ ਦੇ ਵਿੱਚ ਹੀ ਅਲਾਉ ਕਰੀਏ। ਹੁਣ ਉਹ ਸੈਗਰੀਗੇਸ਼ਨ ਕਰਨੀ ਜਿਹੜੀ ਉਹ ਪਲਾਨ ਕਰਕੇ ਕੀਤੀ ਜਾ ਸਕਦੀ, ਇਹ ਤਾਂ ਨਹੀਂ ਹੋ ਸਕਦਾ, ਨਹੀਂ ਤਾਂ ਕੱਲ ਨੂੰ ਲੋਕ ਇਹ ਆਪਣੇ ਤੇ ਇਲਜ਼ਾਮ ਲਾਉਣਗੇ ਕਿ ਪੁਲਿਸ ਜੀ ਉਹਨੂੰ ਦੂਸਰੇ ਨੂੰ ਜਾਣ ਦੇ ਰਿਹਾ, ਸਾਨੂੰ ਨਹੀਂ ਦੇ ਰਿਹਾ। ਸੋ ਇੰਨਾ ਈਜ਼ੀ ਨਹੀਂ ਹੈ ਉਹਨੂੰ, ਪਰ ਅਸੀਂ ਉਹਦਾ ਕੋਈ ਐਸਓਪੀ ਬਣਾਉਂਦੇ ਹਾਂ ਜੀ। ਮੈਂ ਤਾਂ ਤੁਹਾਡੇ ਸਾਹਮਣੇ ਇਹੀ ਗੱਲ ਕੀਤੀ ਹੈ ਕਿ ਅਸੀਂ ਇੰਪਾਊਂਡ ਕਰਾਂਗੇ, ਚਾਹੇ ਕਿਸੇ ਦਾ ਨੁਕਸਾਨ ਹੋਵੇ, ਫਾਇਦਾ ਹੋਵੇ, ਉਹ 'ਚ ਜੋ ਵੀ ਕਾਨੂੰਨ ਤੋੜਦਾ ਉਹਦੇ ਵਾਸਤੇ ਕੋਈ ਲਿਹਾਜ਼। ਚਲੋ ਭਾਈ ਸਾਹਿਬ, ਗੱਲ ਇਹ ਹੈ ਕਿ ਜਿਹੜਾ ਬੰਦਾ ਆਪਣੇ ਕਾਬੂ ਆ ਗਿਆ, ਬਿਲਕੁਲ ਨਹੀਂ ਬਖਸ਼ਾਂਗੇ। ਦੇਖੋ, ਆਪਾਂ ਤਾਂ ਸਾਰੇ ਡਿਸੀਜਨ ਮੌਕੇ ਤੇ ਲੈ ਲਏ, ਦੋ ਚਾਰ ਡਿਸੀਜਨ ਹੀ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਐਸਓਪੀ ਬਣਨੇ, ਚਾਹੇ ਉਹ ਈ ਰਿਕਸ਼ਾ ਦੀ ਸੈਗਰੀਗੇਸ਼ਨ ਹੈ, ਆਟੋ ਦੀ ਸੈਗਰੀਗੇਸ਼ਨ ਹੈ, ਬਾਕੀ ਚੀਜ਼ਾਂ ਤਾਂ ਸਾਰੇ ਆਫੀਸਰ ਇੱਥੇ, ਹਰੇਕ ਪੀਸੀਆਰ ਵਾਲੇ ਆਫੀਸਰ ਵੀ ਸੀ, ਟ੍ਰੈਫਿਕ ਦੇ, ਲੋਕਲ ਪੁਲਿਸ, ਉਹ ਸਾਰਾ ਇੰਪਲੀਮੈਂਟ ਹੋਏਗਾ ਹੀ ਹੋਏਗਾ 100%, ਅਦਰਵਾਈਜ਼ ਤਾਂ ਫਾਇਦਾ ਹੀ ਕੋਈ ਨਹੀਂ ਇਹਦਾ। ਇਹਦੇ ਬਾਰੇ ਇਹ ਦੱਸਣਗੇ, ਤੋ ਕੋਈ ਗੱਲ ਨਹੀਂ, ਬਟ ਆਪਾਂ ਸਾਰੇ ਮੇਰੇ ਖਿਆਲ ਇੱਕ ਪਲੇਟਫਾਰਮ ਤੇ ਆ ਔਰ ਸਾਰਿਆਂ ਨੇ ਇਸ ਗੱਲ ਬਾਰੇ ਸਹਿਮਤੀ ਬਣਾਈ ਹੈ ਕਿ ਆਪਾਂ ਸਾਰਿਆਂ ਨੇ ਆਪਣੇ ਸ਼ਹਿਰ ਨੂੰ, ਆਪਣੇ ਏਰੀਏ ਨੂੰ ਬੈਟਰ ਸਿਸਟਮ ਦੇਣਾ। ਮੈਂ ਤਾਂ ਕਿਸੇ ਤੋਂ ਇਹ ਗੱਲ ਨਹੀਂ ਸੁਣੀ, ਤੁਹਾਡੇ ਤੋਂ ਹੀ ਸੁਣੀ ਹੈ ਕਿ ਆਪਾਂ ਆਏ ਇਸ ਪਿੱਛੇ ਆ, ਲੋਕਾਂ ਦੇ ਸਾਹਮਣੇ ਖੜੇ ਆ। ਆਫਟਰ ਆਲ ਕਿਸੇ ਮੰਤਵ ਨਾਲ ਹੀ ਆਏ ਆ ਔਰ ਸਾਡਾ ਪਰਪਸ ਹੈ, ਅਦਰਵਾਈਜ਼ ਕੋਈ ਟਾਈਮ ਥੋੜਾ ਵੇਸਟ ਕਰਨਾ ਸੀ ਇਹਨਾਂ ਨੇ ਜਾਂ ਅਸੀਂ। ਪਬਲਿਕ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ ਔਰ ਮੈਂ ਬਹੁਤ ਧੰਨਵਾਦੀ ਹਾਂ ਔਰ ਮੈਨੂੰ ਲੱਗਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਹਨੂੰ ਵਧੀਆ ਇੱਕ ਸਿਸਟਮ ਉਹਦਾ ਵੀ ਕਰ ਰਹੇ ਜੀ। ਸੈਸ਼ਨ ਜੱਜ ਸਾਹਿਬ ਨਾਲ ਗੱਲ ਕੀਤੀ ਹੈ, ਉਹਦਾ ਪ੍ਰੋਸੀਜਰ ਥੋੜਾ ਲੰਬਾ ਹੁੰਦਾ ਨਿਲਾਮੀ ਦਾ। ਜਿਵੇਂ ਭਾਈ ਸਾਹਿਬ ਨੇ ਦੱਸੀ ਗੱਲ, ਉਹਦੇ ਚ ਇੱਕ ਗੱਲ ਇੰਪੋਰਟੈਂਟ ਇਹ ਸੀ ਕਿ 2-2 ਸਾਲ ਆਪਾਂ ਹੀ ਨਹੀਂ ਜਾਂਦੇ ਲੈਣ, ਨਾ ਸਪੁਰਦਾਰੀ ਅਪਲਾਈ ਕਰਦੇ। ਹੁਣ ਪੁਲਿਸ ਵੀ ਉੱਥੇ ਦੱਸੋ ਕੀ ਕਰੇ, ਸਾਡੇ ਵਾਸਤੇ ਵੀ ਪ੍ਰੋਬਲਮ ਹੈ। ਕਰਦੇ ਆ ਜੀ, ਉਹ ਆਪਾਂ ਸੈਸ਼ਨ ਜੱਜ ਸਾਹਿਬ ਨਾਲ ਗੱਲ ਕਰਕੇ ਉਹਨੇ ਨਿਲਾਮੀ ਕਰਾਵਾਂਗੇ।
ਪਹਿਲਾਂ ਤੇ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ, ਬਹੁਤ ਵੱਡਾ ਦਿਨ ਕਵਾਂਗੇ ਕਿ ਦੇਖੋ, ਐਸੋਸੀਏਸ਼ਨਾਂ ਦੇ ਕੋਲ ਖੁਦ ਚੱਲ ਕੇ ਸੀਪੀ ਸਾਹਿਬ ਆਏ ਨੇ, ਉਹਨਾਂ ਦੀ ਸਾਰੀ ਟੀਮ ਆਈ ਹੈ, ਐਸਪੀ ਸਾਹਿਬ ਸਾਰੇ ਆਏ ਨੇ। ਉਹਨਾਂ ਨੇ ਸਾਰੀਆਂ ਪ੍ਰੋਬਲਮਸ ਤਾਂ ਖੈਰ ਹੈਗੀਆਂ ਨਹੀਂ, ਐਵੇਂ ਤੁਹਾਨੂੰ ਸੱਚੀ ਗੱਲ ਬੋਲੀਏ, ਪ੍ਰੋਬਲਮਸ ਜਿਹੜੀਆਂ ਜਿਹੜੀਆਂ ਉਹਨਾਂ ਨੇ ਕਲੀਅਰ ਕੀਤੀਆਂ ਨੇ, ਟ੍ਰੈਫਿਕ ਦੀ ਪ੍ਰੋਬਲਮ ਕਲੀਅਰ ਕੀਤੀ ਉਹਨਾਂ ਨੇ। ਦੇਖੋ, ਤੁਸੀਂ ਸੋਚ ਸਕਦੇ ਹੋ ਕਿ ਕਰਮਲੜੀ ਚੌਂਕ, ਕਟਰਾ ਜੈਮਲ ਸਿੰਘ, ਸ਼ਾਸਤਰੀ ਮਾਰਕੀਟ ਇਸ ਤਰ੍ਹਾਂ ਕਲੀਅਰ ਹੋਇਆ ਹੈ, ਕਹਿਣ ਦੀ ਹੱਦ ਨਹੀਂ। ਅਸੀਂ ਆਰਾਮ ਨਾਲ ਉੱਥੋਂ ਲੰਘ ਸਕਦੇ, ਅੱਗੇ ਲੰਘਿਆ ਨਹੀਂ ਜਾਂਦਾ। ਦੂਸਰੀ ਗੱਲ ਦੇਖੋ, ਕੋਈ ਵੈਸੇ ਆਪਾਂ ਜਦੋਂ ਦੇ ਸੀਪੀ ਸਾਹਿਬ ਇੱਥੇ ਆਏ ਨੇ, ਉਦੋਂ ਦੇ ਤੁਸੀਂ ਕ੍ਰਾਈਮ 'ਚ ਕਿੰਨਾ ਫਰਕ ਦੇਖਿਆ? ਤੁਸੀਂ ਹਰ ਚੀਜ਼ 'ਚ ਫਰਕ ਦੇਖ ਰਹੇ ਹੋ, ਜੋ ਕੋਸ਼ਿਸ਼ ਕਰਦੇ ਪਏ ਡਰੱਗਸ ਦੇ ਅਗੇਂਸਟ, ਕਿਸ ਤਰ੍ਹਾਂ ਉਹਨਾਂ ਨੇ ਕਿੰਨਾ ਅੱਛੀ ਮੁਹਿੰਮ ਚਲਾਈ ਹੋਈ ਹੈ। ਜੀ, ਉਹਨਾਂ ਨੇ ਬੜਾ ਵਧੀਆ ਗੱਲ ਕਹੀ ਹੈ ਕਿ ਆਪਾਂ ਵਨ ਵੇ ਕਰ ਦਿੱਤੀ ਹੈ ਤੇ ਵਨ ਵੇ ਹੋਰ ਅੱਛੀ ਤਰ੍ਹਾਂ ਇੰਪਲੀਮੈਂਟ ਕਰ ਦਾਂਗੇ। ਉਹਨਾਂ ਨੇ ਇੱਕ ਹੋਰ ਅੱਛੀ ਗੱਲ ਕਹੀ ਹੈ ਕਿ ਅਸੀਂ ਨਾ ਕੁਝ ਆਟੋਸ ਜਿਹੜੇ ਸ਼ਹਿਰ ਦੇ ਅੰਦਰ ਚੱਲਣਗੇ, ਕੁਝ ਬਾਹਰ ਚੱਲਣਗੇ, ਤੇ ਉਹਦੇ ਨਾਲ ਮੇਰੇ ਹਿਸਾਬ ਨਾਲ ਬਹੁਤ। ਬੰਦ ਤੇ ਨਹੀਂ ਉਹਨਾਂ ਨੇ ਕਿਹਾ ਤੇ ਮੈਂ ਵੀ ਨਹੀਂ ਕਹਿੰਦਾ। ਦੇਖੋ, ਰੋਜੀ ਰੋਟੀ ਹੈ ਕਿਸੇ। ਜਿਹੜਾ ਗਲਤ ਚਲਾਉਂਦਾ, ਜਿਹੜਾ ਛੋਟੀ ਏਜ ਵਾਲਾ ਹੈਗਾ, ਉਹਦੇ ਤੇ ਖੈਰ ਹੋਏਗੀ ਕਾਰਵਾਈ, ਉਹ ਤੇ ਅਸੀਂ ਨਹੀਂ ਰੁਕਵਾ ਸਕਦੇ। ਨਸ਼ਾ ਤੇ ਕੋਹੜ ਆ ਸਮਾਜ ਲਈ, ਨਸ਼ਾ ਤੇ ਹੋਣਾ ਹੀ ਨਹੀਂ ਚਾਹੀਦਾ ਸਰ। ਨਸ਼ਾ ਤੇ ਬੰਦ ਹੋ ਰਿਹਾ, ਬਹੁਤ ਅੱਛੀ ਗੱਲ ਹੈ ਜੋ ਸੀਪੀ ਸਾਹਿਬ ਕਰਦੇ ਪਏ ਨੇ, ਜੋ ਉਹਨਾਂ ਦੀ ਟੀਮ ਕਰਦੀ ਪਈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਨਹੀਂ ਹੈ ਕਿ ਸਾਰੀਆਂ ਐਸੋਸੀਏਸ਼ਨਾਂ, ਗੁਰੂ ਬਾਜ਼ਾਰ ਐਸੋਸੀਏਸ਼ਨ ਅੱਜ ਆਈ ਹੈ, ਤੇ ਪ੍ਰਤਾਪ ਬਾਜ਼ਾਰ ਤੋਂ ਦੇਖੋ ਲੋਕ ਆਏ ਨੇ, ਸ਼ਾਸਤਰੀ ਮਾਰਕੀਟ ਤੋਂ ਲੋਕ ਆਏ ਨੇ, ਟਾਹਲੀ ਸਾਹਿਬ ਬਾਜ਼ਾਰ ਤੋਂ ਆਏ ਨੇ, ਈਵਨ ਕਿ ਲਾਂਡਸ ਰੋਡ ਤੋਂ ਆਏ ਨੇ। ਉਹ ਲੋਕਾਂ ਨੇ ਆ ਕੇ ਆਪਣਾ ਦੱਸਿਆ ਵਾ ਕਿ ਸਾਡੀਆਂ ਪ੍ਰੋਬਲਮ ਸਿਰਫ ਛੋਟੀਆਂ ਛੋਟੀਆਂ ਨੇ, ਕੋਈ ਵੱਡੀਆਂ ਨਹੀਂ, ਇਹਨੂੰ ਕਲੀਅਰ ਹੋਇਆ। ਈਵਨ ਕਿ ਸਾਡੇ ਕੋਲ ਸ਼ੂਜ਼ ਐਸੋਸੀਏਸ਼ਨ ਵਾਲੇ ਆ ਕੇ ਬੈਠੇ, ਉਹਨਾਂ ਨੇ ਵੀ ਆ ਕੇ। ਬਿਲਕੁਲ, ਬਿਲਕੁਲ, ਅਸੀਂ ਪੂਰੇ, ਸਾਡੀ ਸਾਰੀ 100, 125 ਟੀਮ ਅੱਜ ਆਈ ਹੈ, ਸਾਡੇ ਵਪਾਰੀ ਆਏ ਨੇ ਸਾਰੇ। ਮੇਰਾ PFHR ਵਪਾਰ ਮੰਡਲ ਸਾਡਾ 10-15 ਦਿਨ ਪਹਿਲਾਂ ਸਾਡਾ ਇੱਕ ਸਿਸਟਮ ਸਾਨੂੰ ਮਿਲਿਆ, ਪੰਜਾਬ ਮਿਲਿਆ, ਪੰਜਾਬ ਦਾ ਪ੍ਰੈਜ਼ੀਡੈਂਟ ਆ, ਮੇਰੇ ਚੀਫ ਸਾਹਿਬ ਮੇਰੇ ਨਾਲ ਖੜੇ ਨੇ, ਮੇਰੇ ਨਾਲ ਮੇਰੀ ਐਸੋਸੀਏਸ਼ਨਾਂ ਦੇ ਪ੍ਰਧਾਨ ਖੜੇ ਨੇ। ਬਿਲਕੁਲ, ਬਿਲਕੁਲ, ਦੇਖੋ, ਮੀਟਿੰਗਾਂ ਦੇ ਉੱਤੇ ਤੇ ਦੌਰ ਚੱਲੇਗਾ ਹੁਣ ਜੀ ਪੂਰਾ। ਜਦੋਂ ਸੀਪੀ ਸਾਹਿਬ ਨੇ ਕਿਹਾ ਕਿ ਨੈਕਸਟ ਮੀਟਿੰਗ ਜਲਦੀ ਰੱਖਾਂਗੇ, ਅਸੀਂ ਤੇ ਪਹਿਲਾਂ ਹੀ ਇੰਨੇ ਖੁਸ਼ ਹੋ ਗਏ ਆ ਦੇਖ ਕੇ ਇਹ ਚੀਜ਼ ਨੂੰ ਕਿ ਉਹਨਾਂ ਦੇ ਅੱਛੇ ਕੰਮਾਂ ਬਾਰੇ ਅੱਜ ਅਸੀਂ ਜ਼ਿਆਦਾ ਬੋਲਿਆ ਵਾ। ਜੋ ਸੱਚੀ ਗੱਲ ਹੈਗੀ, ਉਹ ਸੱਚ ਬੋਲਿਆ। ਠੀਕ ਹੈ।